ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸਦਾ, ਮੇਰਾ ਨਾਮ ਆ ਜਿਹੜਾ ਉਹ ਗੁਰਬਖਸ਼ੀਸ਼ ਸਿੰਘ ਉਰਫ ਗੋਰਾ ਵੀ ਕਹਿੰਦੇ ਪਿੰਡ ਦੇ ਵਿੱਚ। ਤਾਂ ਜਿਹੜਾ ਮੇਰਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲਾ। ਬਾਕੀ ਜੇ ਕਿਸੇ ਭਰਾ ਨੇ ਜਾਂ ਭੈਣ ਨੇ ਆਪਣੇ ਤੋਂ ਕੱਪੜਾ ਲੀੜਾ ਸਵਾਉਣਾ ਤਾਂ ਆਪਣੇ ਤੋਂ ਹੀ ਸਵਾ ਸਕਦੇ ਹੋ। ਬਾਕੀ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਵਧੀਆ ਪਲੇਟਫਾਰਮ ਬਣਾਇਆ ਹੋਇਆ ਵੀ ਕੁੜਤੇ ਪਜਾਮੇ ਵੀ ਜਿਹਦੇ ਵਿੱਚ ਆਪਾਂ ਸਿਲਾਈ ਕਰਾਉਣੇ ਆ ਤੇ ਪੈਂਟਾਂ ਸ਼ਰਟਾਂ ਵੀ, ਲੇਡੀ ਸੂਟ ਵੀ। ਬਾਕੀ ਜਿਵੇਂ ਕਿਸੇ ਦੀ ਰਿਕੁਆਇਰਮੈਂਟ ਹੁੰਦੀ ਹੈ ਹਨਾ, ਉਵੇਂ ਦੇ ਮੈਨੂੰ ਕਮੈਂਟ ਕਰਿਆ ਕਰੋ ਵੀ ਅਸੀਂ ਆਹ ਚੀਜ਼ ਸਿੱਖਣੀ ਆ, ਅਸੀਂ ਆਹ ਚੀਜ਼ ਸਿੱਖਣੀ ਆ ਨਾ, ਮੈਂ ਉਸ ਟੌਪਿਕ ਤੇ ਵੀਡੀਓ ਲੈ ਕੇ ਆਉਂਦਾ ਰਹਿੰਦਾ। ਆਪਣੇ ਕੋਲ ਸਾਰੇ ਤਰ੍ਹਾਂ ਦੇ ਕੁੜਤੇ ਪਜਾਮੇ ਹੁੰਦੇ ਆ। ਇੱਕ ਵਾਰੀ ਨਿਗਾਹ ਮਰਾ ਦਿਆਂ ਤੁਹਾਡੀ ਮੈਂ। ਜੇ ਕਿਸੇ ਭੈਣ ਨੇ ਇੱਥੋਂ ਕੱਪੜਾ ਲੈ ਕੇ ਭਰਾਵਾਂ ਦੇ ਕੱਪੜੇ ਸਿਲਾਈ ਕਰਾਉਣੇ ਦੇਣੇ ਹਨਾ, ਤਾਂ ਉਹ ਆਪਣੇ ਤੋਂ ਸਿਲਾਈ ਕਰਾਉਣੇ ਦੇ ਸਕਦੇ। ਇੱਧਰ ਪੱਗਾਂ ਪਈਆਂ, ਸਾਰੇ ਰੰਗ ਮਿਲ ਜਾਣਗੇ ਤੁਹਾਨੂੰ ਪੱਗਾਂ ਦੇ ਤੇ ਫੁੱਲ ਵੈਲ ਹੋਊ ਪੂਰੀ ਵਧੀਆ। ਸੱਤਰ ਰੁਪਏ ਮੀਟਰ ਇਹਦਾ ਰੇਟ ਆ। ਜੇ ਕਿਸੇ ਨੇ ਆਪਣੇ ਤੋਂ ਪੱਗ, ਕੁੜਤਾ ਪਜਾਮਾ ਜਾਂ ਪੈਂਟ ਸ਼ਰਟ ਲੈਣੀ ਆ, ਨਾਪ ਲੈਣਾ ਕੋਈ ਔਖਾ ਨਹੀਂ, ਘਰੇ ਬੈਠ ਕੇ ਤੁਸੀਂ ਆਪਦਾ ਨਾਪ ਦੇ ਸਕਦੇ ਹੋ ਮੈਨੂੰ ਫੋਨ ਕਰਕੇ, ਤਾਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ ਫਿਟਿੰਗ ਦੀ ਜਾਂ ਹੋਰ। ਤੇ ਜਿਹੜਾ ਅੱਜ ਆਪਾਂ ਟੌਪਿਕ ਲੈ ਕੇ ਆਏ ਉਹ ਬਹੁਤ ਸੋਹਣਾ ਟੌਪਿਕ ਆ, ਛੋਟੀ ਜਿਹੀ ਵੀਡੀਓ ਹੈਗੀ। ਤੇ ਰੋਜ਼ਾਨਾ ਦੇ ਵਿੱਚ ਘਰਾਂ ਦੇ ਵਿੱਚ ਆਮ ਜਿਵੇਂ ਹੁਣ ਆਪਾਂ ਘਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਕੀ ਆ, ਭੈਣਾਂ ਨੀਕਰਾਂ ਬਣਾਉਂਦੀਆਂ ਹਨ ਭਰਾਵਾਂ ਦੀਆਂ, ਤਾਂ ਉਹ ਕਈ ਭੈਣਾਂ ਦੇ ਕਮੈਂਟ ਆਉਂਦੇ ਵੀ ਨੀਕਰਾਂ ਜਾਂ ਕੱਛੇ ਕਹਿੰਦੇ ਕਈ ਏਰੀਏ 'ਚ ਹਨਾ, ਵੀ ਉਹ ਕਿਵੇਂ ਕੱਟਣੀ ਹੈ, ਉਹਦਾ ਕੀ ਤਰੀਕਾ, ਕਿੰਨਾ ਆਪਾਂ ਨੂੰ ਕੱਪੜਾ ਚਾਹੀਦਾ, ਉਹ ਮੈਂ ਦੱਸੂਗਾ ਤੁਹਾਨੂੰ ਵੀ। ਆ ਜਾਓ। ਪਹਿਲਾਂ ਆਹ ਕੱਪੜਾ ਆਪਣੇ ਕੋਲ ਹੈਗਾ ਚਿੱਟੇ ਰੰਗ ਦਾ, ਇਹਦੀਆਂ ਆਪਾਂ ਨੀਕਰਾਂ ਕੱਟਾਂਗੇ ਅੱਜ। ਕਿੰਨਾ ਕੱਪੜਾ ਮੈਂ ਤੁਹਾਨੂੰ ਉਹ ਦੱਸੂ। ਪਹਿਲਾਂ ਆਪਾਂ ਇਹਤੇ ਪ੍ਰੈਸ ਮਾਰ ਲੈਣੀ ਹੈ, ਸਾਰੇ ਵਾਲ ਵਗੈਰਾ ਕੱਢ ਲਾਂਗੇ ਹਨਾ। ਕਾਫੀ ਟਾਈਮ ਦਾ ਪਿਆ ਸੀਗਾ ਕੱਪੜਾ, ਮੈਂ ਸੋਚਿਆ ਚਲੋ ਵੀ ਅੱਜ ਆਪਾਂ ਇਹ ਕੱਟਣੀਆਂ ਸੀਗੀਆਂ, ਦੇਣੀਆਂ ਸੀਗੀਆਂ ਨੀਕਰਾਂ ਕਿਸੇ ਨੂੰ, ਤੇ ਨਾਲ ਨਾਲ ਇਹਦੀ ਵੀਡੀਓ ਬਣ ਜੂਗੀ। ਜੇ ਭੈਣਾਂ ਨੂੰ ਨੀਕਰ ਬਣਾਉਣ ਦੇ ਵਿੱਚ ਵੀ ਦਿੱਕਤ ਆਉਂਦੀ ਆ ਹਨਾ, ਵੀ ਨਹੀਂ ਆਉਂਦੀ, ਤਾਂ ਉਹ ਵੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰੋ, ਫਿਰ ਆਪਾਂ ਇੱਕ ਨੀਕਰ ਵਾਲੀ ਵੀਡੀਓ ਵੀ ਪਾ ਦਾਂਗੇ ਹਨਾ। ਛੋਟੀ ਵੀਡੀਓ ਹੋਊਗੀ ਇਹ, ਬੜੀ ਲੰਮੀ ਚੌੜੀ ਹੋਊ, ਮੈਂ ਟਾਈਮ 'ਚ ਟਾਈਮ ਕੱਢ ਕੇ ਭਾਵੇਂ ਕਿਸੇ ਮੁੰਡੇ ਦੀ ਡਿਊਟੀ ਲਾਵਾਂ, ਵੀਡੀਓ ਲਾਜ਼ਮੀ ਬਣਵਾ ਕੇ ਪਵਾ ਦੂੰਗਾ। ਲਓ ਜੀ, ਆਪਾਂ ਇਹਦੇ ਪ੍ਰੈਸ ਮਾਰ ਲਈ। ਇਧਰਲੇ ਪਾਸੇ ਭਾਵੇਂ ਤੁਸੀਂ ਕਰੀਜ਼ ਬਣਾ ਸਕਦੇ ਹੋ ਇਸ ਤਰ੍ਹਾਂ, ਠੀਕ ਆ। ਕਿੰਨਾ ਕੱਪੜਾ ਆਪਾਂ ਨੂੰ ਘੱਟ ਤੋਂ ਘੱਟ ਵੀ ਡੇਢ ਮੀਟਰ ਚਾਹੀਦਾ ਹੁੰਦਾ ਕੱਪੜਾ। ਆ ਲਓ, ਇਹ ਦੂਹਰਾ ਆਪਣੇ ਕੋਲ ਕੱਪੜਾ ਡੇਢ ਮੀਟਰ ਤੋਂ ਵੱਧ ਹੀ ਆ, ਯਾਨੀ ਕਿ ਇੱਕ ਸੱਠ ਆ। ਇਹਨੂੰ ਭਾਵੇਂ ਤੁਸੀਂ ਹੋਰ ਵੱਧ ਕਰ ਲਿਆ ਕਰੋ, ਜੇ ਭਰਾਵਾਂ ਨੇ ਨੀਕਰ ਥੋੜੀ ਵੱਡੀ ਪਾਉਣੀ ਆ ਤਾਂ ਤੁਸੀਂ ਫਿਰ ਇਹਨੂੰ ਕੱਪੜੇ ਨੂੰ ਵਧਾ ਸਕਦੇ ਹੋ ਹਨਾ ਲੋੜ ਮੁਤਾਬਕ। ਆ ਆਪਣੇ ਕੋਲੇ ਦੂਹਰਾ ਕੱਪੜਾ ਆ, ਕੁੰਡਾ ਇਧਰੋਂ ਬੰਦ ਆ, ਇਧਰ ਵੀ ਪ੍ਰੈਸ ਮਾਰ ਲਈਏ ਚੰਗੀ ਤਰ੍ਹਾਂ, ਕਿਉਂਕਿ ਆਮ ਹੀ ਘਰਾਂ ਦੇ ਵਿੱਚ ਇਹ ਚੀਜ਼ਾਂ ਦੀ ਲੋੜ ਪੈਂਦੀ ਨੀਕਰਾਂ ਕਛਹਿਰੇ ਰੂਟੀਨ ਦੇ ਵਿੱਚ ਹਨਾ। ਘਰੇ ਲਿਆ ਕੇ ਕੱਪੜੇ ਬਣਾਇਆ ਕਰੋ ਨੀਕਰਾਂ, ਉਹ ਮੁੱਲ ਜੇ ਦੀਆਂ ਤਾਂ ਬੇਕਾਰ ਆ ਕੰਮ ਜਮਾ।
ਇਸੇ ਤਰ੍ਹਾਂ ਕਸ਼ਹਿਰੇ, ਜੇ ਤੁਸੀਂ ਕਹੋਗੇ ਵੀ ਕਸ਼ਹਿਰੇ ਦੀ ਵੀਡੀਓ ਵੀ ਦੁਬਾਰੇ ਪਾ ਦਿਓ, ਤਾਂ ਮੈਂ ਵੀਡੀਓ ਕਸ਼ਹਿਰੇ ਦੀ ਦੁਬਾਰੇ ਪਾ ਦੂੰਗਾ, ਹਨਾ। ਆਹ ਲਓ ਜੀ, ਸਾਰਾ ਕੱਪੜੇ ਦੇ ਉੱਪਰ ਪ੍ਰੈਸ ਵੱਜ ਗਈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਦੂਹਰਾ ਕਰ ਲੈਣਾ ਵੀ ਕਿੰਨਾ ਕੱਪੜਾ ਆਪਣੇ ਕੋਲੇ ਰਹਿ ਜੂਗਾ ਸਾਰੇ ਨੂੰ। ਤੁਹਾਨੂੰ ਮੈਂ ਨਾਲੇ ਤਾਂ ਦੱਸ ਦੂੰਗਾ ਵੀ ਇੰਨੇ ਦੇ ਨਾਲ ਤੁਹਾਡਾ ਸਰ ਜੂ ਨੀਵੀਂ ਨਿੱਕਰ ਨਾਲ, ਨਹੀਂ ਫਿਰ ਕੱਪੜਾ ਥੋੜਾ ਜਿਹਾ ਭੈਣੋ ਵੱਧ ਹੋਰ ਲੈ ਲਿਆ ਕਰੋ ਭਰਾਵਾਂ ਵਾਸਤੇ। ਜਦੋਂ ਕੱਪੜਾ ਲੈਂਦੇ ਹੋ ਕਿਰਸ ਨਾ ਕਰਿਆ ਕਰੋ, ਹਨਾ, ਫਿਰ ਉਹ ਪੀਲਾ ਰਹਿ ਜਾਂਦਾ ਗਾ, ਨਾਲ ਤਾਂ ਨਾਲੇ ਉੱਚੀ ਨਿੱਕਰ ਭੈੜੀ ਲੱਗਦੀ ਆ ਪਸ਼ੂ ਪਸ਼ੂ ਨਵਾਉਣ ਵੇਲੇ ਨਾ ਘਰਾਂ ਦੇ ਵਿੱਚ। ਆ ਦੇਖੋ, ਇਹ ਹੁਣ ਮੇਰੇ ਕੋਲੇ ਸੋਲਾਂ ਤੋਂ ਮਰਦਾ ਪੌਣੇ ਸੋਲਾਂ, ਇੰਨਾ ਥੱਲੇ ਮੁੜ ਜੂ, ਇੰਨਾ ਨੇਫੇ 'ਚ ਆ ਜੂਗਾ, ਭਾਵੇਂ ਇਲਾਸਟਿਕ ਪਾਉਣੀ। ਤੇਰਾਂ ਕੁ ਇੰਚੀ ਲੰਬਾਈ ਰਹੂਗੀ। ਜੇ ਤੁਸੀਂ ਚਾਹੁੰਦੇ ਹੋ ਵੀ ਨੀਕਰ ਦੀ ਲੰਬਾਈ ਪੰਦਰਾਂ ਰਹੀ, ਫਿਰ ਘੱਟ ਤੋਂ ਘੱਟ ਵੀ ਪੌਣੇ ਦੋ ਮੀਟਰ ਦੇ ਵਿੱਚੋਂ ਦੋ ਨੀਕਰਾਂ ਵਧੀਆ ਬਣਦੀਆਂ, ਹਨਾ। ਤਾਂ ਲਓ, ਮੈਂ ਇਹਨੂੰ ਚੌੜਾ ਕਰ ਲਿਆ। ਹੁਣ ਆਪਾਂ ਇਹਦੇ ਉੱਤੇ ਪ੍ਰੈਸ ਮਾਰ ਲੈਂਦੇ ਇਸ ਤਰ੍ਹਾਂ। ਇੱਧਰਲੇ ਪਾਸੇ ਕੰਨੀ ਵਾਲਾ ਚੰਗੀ ਤਰ੍ਹਾਂ ਪ੍ਰੈਸ ਮਾਰ ਕੇ ਨਾ ਇੱਥੋਂ ਤੱਕ ਮਾਰਾਂਗੇ ਆਪਾਂ। ਆਪਾਂ ਇਹਦੇ ਵਿੱਚ ਨਾਲੇ ਵਾਲੀਆਂ ਨੀਕਰਾਂ ਬਣਾਉਣੀਆਂ, ਇਹ ਲਾਸਟਿਕ ਵਾਲੀਆਂ ਨਹੀਂ ਬਣਾਉਣੀਆਂ, ਹਨਾ। ਜੇ ਕਿਸੇ ਭਰਾਵਾਂ ਨੇ ਲਾਸਟਿਕ ਪਾਉਣੀ ਹੈ, ਫਿਰ ਲਾਸਟਿਕ ਦਾ ਵੀ ਸੇਮ ਹੀ ਤਰੀਕਾ ਜਿਵੇਂ ਤੁਹਾਨੂੰ ਪਜਾਮੇ ਦੱਸਦਾ ਹੁੰਦਾ, ਉਹਦੀ ਕੋਈ ਦਿੱਕਤ ਨਹੀਂ, ਹਨਾ। ਕਟਾਈ ਸੇਮ ਰਹੂਗੀ, ਤੁਹਾਡੀ ਮਰਜ਼ੀ ਹੈ ਗਾਹਕ ਨਾਲਾ ਪਵਾ ਲੇ, ਤੁਹਾਡੀ ਮਰਜ਼ੀ ਆ ਵੀ ਹਨਾ ਲਾਸਟਿਕ ਪਵਾ ਲੇ, ਉਹਦੀ ਕੋਈ ਦਿੱਕਤ ਨਹੀਂ। ਲਓ ਆਪਾਂ ਇਹਦੇ ਉੱਪਰ ਮੈਂ ਰੰਗਦਾਰੀ ਚਾਕ ਚਲਾ ਲੂੰਗਾ ਨੀਕਰ ਦੇ ਉੱਪਰ। ਪੈਲਸਨ ਵੀ ਹੈਗੀ ਆਪਣੇ ਕੋਲ, ਨਹੀਂ ਤਾਂ ਪੈਲਸਨ ਨਾਲ ਨਿਸ਼ਾਨ ਲਾ ਲਾਂਗੇ ਆਪਾਂ, ਹਨਾ। ਨੀਚੇ ਡਿੱਗ ਪਈ ਸੀ ਪੈਲਸਨ, ਇੱਕ ਵਾਰੀ ਮੈਂ ਚੱਕ ਲਾਂ। ਤਾਂ ਭਾਰੇ ਪਤਲੇ ਭਰਾਵਾਂ ਨੂੰ ਦੇਖ ਲਿਆ ਕਰੋ ਵੀ ਕਿੰਨੇ ਕੁ ਮੋਟੇ ਆ, ਹਨਾ। ਜਿਵੇਂ ਇਹਨਾਂ ਦਾ ਸਰੀਰ ਥੋੜਾ ਜਿਹਾ ਹੈਵੀ ਆ, ਤਾਂ ਆਪਾਂ ਜਿਹੜੀ ਨੀਕਰ ਆ ਉਹ ਉਨੱਤੀ ਇੰਚ ਘੇਰਾ ਪਾਵਾਂਗੇ, ਉਨੱਤੀ ਸਾਢੇ ਉਨੱਤੀ ਇੰਚ, ਠੀਕ ਆ। ਆ ਲਓ, ਸਾਢੇ ਉਨੱਤੀ ਇੱਥੋਂ ਹੋ ਗਿਆ, ਇੱਥੋਂ ਵੀ ਸਾਢੇ ਉਨੱਤੀ ਹੋ ਗਿਆ। ਲਓ ਜੀ, ਆਹ ਜਿਹੜਾ ਕੱਪੜਾ ਆਪਣਾ ਬਚੂਗਾ, ਕਿੰਨਾ ਬਚੂਗਾ ਉਹ ਤੁਹਾਨੂੰ ਦੱਸਦਾ। ਸਵਾ ਛੇ, ਇੱਥੋਂ ਵੀ ਸਵਾ ਛੇ, ਇਹਦੇ ਵਿੱਚੋਂ ਮਿਣਨੀ ਪਊਗੀ। ਨਾਲਾ ਹੋ ਸਕਦਾ ਆਪਾਂ ਨੂੰ ਅੱਡ ਦਾ ਪਾਉਣਾ ਪਵੇ, ਤਾਂ ਕਿ ਨੀਕਰ ਖੁੱਲੀ ਡੁੱਲੀ ਰੱਖਣੀ ਪੂਰੇ ਭਾਰਾ ਬੰਦੇ ਦੀਆਂ ਨੀਕਰਾਂ, ਹਨਾ। ਲਓ ਜੀ, ਇਸ ਤਰ੍ਹਾਂ ਨੂੰ ਕੱਟ ਲੈਣਾ ਆਪਾਂ ਨੇ। ਨੀਚੇ ਹੁਣ ਆਪਾਂ ਇਹਨੂੰ ਬਰੀਕ ਮੋੜਾਂਗੇ, ਚੌੜਾ ਨਹੀਂ ਮੋੜਦੇ, ਉੱਪਰੋਂ ਵੀ ਘੱਟ ਮੋੜਾਂਗੇ ਨੇਫੇ ਚੋਂ, ਤਾਂ ਕਿ ਨੀਕਰ ਥੋੜੀ ਲੰਬੀ ਰਹਿ ਜੇ ਜ਼ਿਆਦੇ। ਹਾਂ, ਨੀਕਰ ਕੱਟਣੀ ਬਹੁਤ ਸੌਖੀ ਹੈਗੀ, ਕੋਈ ਔਖਾ ਕੰਮ ਨਹੀਂ ਆ। ਪੌਂਚੇ ਪੂਰੇ ਖੁੱਲੇ ਰੱਖਣੇ ਕਿਉਂਕਿ ਭਰਾ ਇਹ ਪੂਰਾ ਭਾਰਾ ਹੈਗਾ, ਇੱਥੋਂ ਦਬਾਅ ਘੱਟ ਤੋਂ ਘੱਟ ਰੱਖਣਾ। ਹੁਣ ਆਪਾਂ ਇਹਨੂੰ ਥੱਲਿਓਂ ਨਾ ਬਰੀਕ ਬਰੀਕ ਮੋੜਾਂਗੇ ਇੰਨਾ ਕੁ, ਆਈਂ ਨੇਫਾ ਥੋੜਾ ਘੱਟ ਮੋੜ ਲਾਂਗੇ ਇੰਨਾ ਕੁ। ਇਹਦੇ ਨਾਲ ਕੀ ਹੋਊਗਾ ਵੀ ਆਪਣੀ ਨੀਕਰ ਦੀ ਜਿਹੜੀ ਲੰਬਾਈ ਆ ਉਹ ਚੌਦਾਂ ਸਵਾ ਚੌਦਾਂ ਇੰਚ ਰਹਿ ਜਾਊਗੀ, ਠੀਕ ਆ। ਆਹ ਆਪਣੇ ਦੋਨੇ ਨੀਕਰਾਂ ਕੱਟੀਆਂ ਗਈਆਂ, ਦੋ ਨੀਕਰਾਂ ਸੀਗੀਆਂ ਇਹ ਇੱਕੇ ਨਾਪ ਦੀਆਂ, ਮੈਂ ਇਹਨੂੰ ਸਾਈਡ ਤੇ ਰੱਖੂੰਗਾ। ਹੁਣ ਤੁਹਾਨੂੰ ਦੱਸੂ ਮਿੰਨੀ ਕਿਵੇਂ ਕੱਟਣੀ ਹੈ। ਆਹ ਆਪਣੇ ਕੋਲੇ ਕੱਪੜਾ ਐਵੇਂ ਮੋੜ ਲਿਆ ਕਰੋ, ਠੀਕ ਆ। ਪ੍ਰੈਸ ਆਪਣੇ ਕੋਲ ਗਰਮ ਪਈ ਆ, ਮੈਂ ਤੁਹਾਨੂੰ ਕਰੀਬ ਬਣਾ ਕੇ ਦਿਖਾ ਦਿੰਦਾ ਲੰਬਾਈ ਕਿੰਨੀ ਰਹਿ ਜੂ ਨਿੱਕਰ ਦੀ, ਹਨਾ। ਪੂਰਾ ਧਿਆਨ ਦੇ ਨਾਲ ਦੇਖਿਓ, ਕਈ ਵਾਰੀ ਘਰਾਂ ਦੇ ਵਿੱਚ ਆਮ ਹੀ ਲੋੜ ਪੈਂਦੀ। ਇਧਰੋਂ ਮਿਣ ਲਿਆ ਕਰੋ ਮਿੰਨੀ ਨੌ ਇੰਚ ਆ, ਠੀਕ ਆ। ਇੱਥੋਂ ਮੈਨੂੰ ਬਿਲਕੁਲ ਸਿੱਧਾ ਇਹਦੇ ਨਾਲ ਨਾਲ ਹੀ ਕੱਟੂਗਾ। ਆ ਜਿਹੜੀ ਚੁੰਝ ਜਿਹੀ ਬਣਦੀ ਇਹਨੂੰ ਖਤਮ ਕਰ ਦਿਆ ਕਰੋ ਐਵੇਂ, ਠੀਕ ਆ। ਹੁਣ ਆਪਾਂ ਦੂਸਰੀ ਮਿੰਨੀਆਂ ਵੀ, ਕਿਉਂਕਿ ਨੀਕਰਾਂ ਆਪਣੇ ਕੋਲ ਦੋ ਆ ਤੇ ਮਿੰਨੀਆਂ ਵੀ ਫਿਰ ਆਪਾਂ ਨੂੰ ਦੋ ਨੀਕਰਾਂ ਹੀ ਚਾਹੀਦੀਆਂ ਹੋਣਗੀਆਂ। ਲਓ ਜੀ, ਫਿਰ ਵੀ ਕਿਸੇ ਚੀਜ਼ ਦੀ ਨਾ ਸਮਝ ਆਈ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰਿਆ ਕਰੋ। ਜਿਹੜੀਆਂ ਭੈਣਾਂ ਨੂੰ ਕਮੈਂਟ ਨਹੀਂ ਕਰਨਾ ਆਉਂਦਾ, ਉਹ WhatsApp ਤੇ ਬੋਲ ਕੇ ਭੇਜ ਦਿਆ ਕਰੋ। ਤੇ ਇੱਕ ਚੀਜ਼ ਮੈਂ ਹੋਰ ਕਹਿਣੀ ਸੀ ਵੀ ਕਈ ਵਾਰੀ ਚੈਨਲ ਬੱਚੇ ਇੱਧਰ ਉੱਧਰ ਕਰ ਦਿੰਦੇ ਹਨ, ਜਿਹੜੀਆਂ ਭੈਣਾਂ ਨੂੰ ਇਸ ਚੀਜ਼ ਦੀ ਸਮੱਸਿਆ ਆਉਂਦੀ ਆ, ਮੈਂ ਰਾਤ ਵੀ ਗਿਆ ਸੀ, ਰਾਤ ਦੋ ਵੀਡੀਓ ਆਪਾਂ ਪਾਈਆਂ, ਦੋਨੇ ਚੈਨਲ ਅਲੱਗ-ਅਲੱਗ ਆ ਨਾ, ਇੱਕ ਅੰਮ੍ਰਿਤਪਾਲ ਕੌਰ ਵਾਲੇ ਨਾਮ ਤੇ ਆ, ਇੱਕ ਆਪਣਾ ਆਹੀ ਚੈਨਲ ਆ ਜਿਹੜੇ ਤੇ ਤੁਸੀਂ ਦੇਖ ਰਹੇ ਹੋ ਮੈਨੂੰ। ਤਾਂ ਦੋਨੇ ਚੈਨਲਾਂ ਤੇ ਵੱਖਰੀ ਵੱਖਰੀ ਵੀਡੀਓ ਪੈਂਦੀਆਂ। ਜਿਹੜੀਆਂ ਭੈਣਾਂ ਕੋਲੇ ਉਹ ਚੈਨਲ ਹੈ ਨਹੀਂ ਜਾਂ ਆਹ ਹੈ ਨਹੀਂ, ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਾਂ YouTube ਵਾਲੇ 'ਚ ਕਮੈਂਟ ਕਰ ਦਿਆ ਕਰੋ, ਨਹੀਂ WhatsApp ਤੇ ਜਾ ਕੇ ਬੋਲ ਕੇ ਮੈਨੂੰ ਭੇਜ ਦਿਆ ਕਰੋ ਵੀ ਸਾਡਾ ਜਿਹੜਾ ਨੰਬਰ ਆ ਬਈ ਉਹ ਗਰੁੱਪ ਦੇ ਵਿੱਚ ਐਡ ਕਰ ਲਓ। ਮੈਂ ਸਾਰੀਆਂ ਵੀਡੀਓ ਗਰੁੱਪ ਦੇ ਵਿੱਚ ਪਾਉਣਾ, ਭਾਵੇਂ ਉਸ ਚੈਨਲ ਦੀਆਂ ਹੁੰਦੀਆਂ ਭਾਵੇਂ ਇਸ ਚੈਨਲ ਦੀਆਂ, ਹਨਾ। ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਊਗੀ ਭੈਣਾਂ ਨੂੰ। ਨੀਕਰ ਬਣਾਉਣ ਦੇ ਵਿੱਚ ਦਿੱਕਤ ਆਉਂਦੀ ਵੀ ਕਿਵੇਂ ਚਿੜੀ ਬਣਾਉਣੀ ਆ, ਕਿਵੇਂ ਸਿਉਣਾ ਲੇੜਨੀ ਆ, ਹਨਾ। ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ, ਫਿਰ ਆਪਾਂ ਸਿਲਾਈ ਦੀ ਵੀਡੀਓ ਨੀਕਰ ਦੀ ਤਾਂ ਪਾ ਹੀ ਦੇਵਾਂਗੇ, ਹਨਾ, ਨਾਲ ਨਾਲ। ਤਾਂ ਮਿਲਦੇ ਆ ਕਿਸੇ ਨਵੀਂ ਵੀਡੀਓ ਵਿੱਚ ਜਲਦੀ, ਧੰਨਵਾਦ।